ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Gurpreet Sandhu ਜੀ। ਤੇ ਇੱਕ ਬਾਈ ਪੱਤਰਕਾਰ ਆ, ਉਹਨਾਂ ਸਮਾਜਿਕ ਮੁੱਦੇ ਵਾਲਾ ਚੈਨਲ ਆ ਬਾਈ ਦਾ, ਸਰਸੇ ਤੋਂ ਆ। ਉਹਨਾਂ ਦਾ ਆਪਾਂ ਨੂੰ ਫੋਨ ਆਇਆ ਸੀ, ਕਹਿੰਦੇ ਬਾਈ ਤੁਸੀਂ ਜਾਤ ਪਾਤ ਪਰਖਦੇ ਆ ਵੀ ਵੀਡੀਓ ਦੇ ਵਿੱਚ ਸਾਰਾ ਕੁਝ, ਮਤਲਬ ਵੀ ਸੋਨੂ ਕੌਰ ਦੀਆਂ ਵੀਡੀਓ ਪਾਉਣੇ ਆ ਜਾਂ ਨੂਰ ਦੀ ਮੰਮੀ ਦੀਆਂ ਵੀਡੀਓ ਪਾਉਣੇ ਆ। ਚਲੋ ਵੀਡੀਓ ਤਾਂ ਹਰੇਕ ਬੰਦਾ ਹੀ ਪਾਉਂਦਾ, ਕਈਆਂ ਦਾ ਨੰਬਰ ਹੁੰਦਾ, ਕਈਆਂ ਦਾ ਨਹੀਂ ਹੁੰਦਾ। ਆਪਣਾ ਨੰਬਰ ਸੀਗਾ, ਉਹਨੇ ਆਪਾਂ ਨੂੰ ਫੋਨ ਲਾਇਆ, ਕਹਿੰਦਾ ਤੇਰੇ ਤੇ ਪਰਚਾ ਕਰਾਉਣੇ ਆ। ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ ਹੈ ਜੇ ਪਰਚਾ ਕਰਾਉਣਾ ਤਾਂ, ਪਰ ਐਂ ਵੀ ਮੈਨੂੰ ਦੱਸ ਦਿਓ ਵੀ ਕਿਹੜੀ ਵੀਡੀਓ ਆ, ਕਿਹੜੀ ਚੀਜ਼ ਹੈ, ਕੀ ਮਤਲਬ। ਚਲੋ ਕੋਈ ਨਹੀਂ, ਜੇ ਕੋਈ ਆਪਾਂ ਤੋਂ ਸ਼ਬਦ ਇਸ ਗੱਲ ਨਾਲ ਲਿਖਿਆ ਵੀ ਗਿਆ, ਕੋਈ ਜਾਤੀਵਾਦ, ਕਿਸੇ ਨੂੰ ਦਿਲ ਤੇ ਲੱਗੀ ਗੱਲ, ਉਹਦੇ ਲਈ ਆਪਾਂ ਮਾਫੀ ਮੰਗਦੇ ਹਾਂ। ਤੇ ਕੋਈ ਨਹੀਂ, ਅੱਗੇ ਤੋਂ ਨਹੀਂ ਮਤਲਬ ਇਹ ਜਿਹੀਆਂ ਪਾਉਂਦੇ ਵੀਡੀਓ, ਠੀਕ ਹੈ। ਪਰ ਇਹ ਵੀ ਜਿਹੜਾ ਕੋਈ ਵੀਡੀਓ ਹੈ ਜਿਹੀਆਂ ਪਾਈ ਜਾਂਦਾ ਹੈ, ਆਪਾਂ ਜਾਤੀ ਪਾਤੀ ਸ਼ਬਦ ਨਹੀਂ ਵਰਤਦੇ। ਵੈਸੇ ਆਪਾਂ ਵੀਡੀਓ ਲਿਖ ਕੇ ਇਹਨਾਂ ਨੂੰ ਜਵਾਬ ਜ਼ਰੂਰ ਦਿਆ ਕਰਾਂਗੇ। ਦੇਖੋ, ਕਹਿੰਦੇ ਵੀ ਆਪਾਂ ਨਾ ਵੇਖੋ ਤੁਸੀਂ ਮੋਬਾਈਲ, ਫਿਰ ਮੋਬਾਈਲ ਤੇ ਵੇਖਿਆ ਤਾਂ ਜਾਂਦਾ ਹੀ ਹੈ, ਕੋਈ ਵੀ ਚੀਜ਼ ਆ ਮੂਹਰੇ ਆ ਜਾਂਦੀ ਹੈ। ਜਾਂ ਮਤਲਬ ਚਲੋ ਤੁਹਾਡੇ ਕੋਲੇ, ਬਾਈ ਕੋਲੇ ਕਹਿੰਦਾ ਸੀ ਅੰਬੇਡਕਰ, ਡਾਕਟਰ BR Ambedkar ਦੇ ਮਤਲਬ ਵੀਡੀਓ ਹੀ ਆਉਂਦੀਆਂ। ਦਲਿਤ ਪਰਿਵਾਰ ਚੋਂ ਬਾਈ ਨੇ ਸ਼ਬਦ ਵਰਤੇ, ਪਰ ਮੈਂ ਮੰਨਦਾ ਨਹੀਂ ਇਹ ਚੀਜ਼ਾਂ ਨੂੰ। ਕੋਈ ਅਮੀਰ ਨਹੀਂ, ਕੋਈ ਗਰੀਬ ਨਹੀਂ, ਹਰੇਕ ਬੰਦਾ ਰੋਟੀ ਖਾਂਦਾ, ਹਰੇਕ ਨੂੰ ਹੱਕ ਆ ਗੱਲ ਕਹਿਣ ਦਾ, ਠੀਕ ਹੈ। ਇਹਨਾਂ ਨੂੰ ਵੀ ਹੱਕ ਸੀ, ਆਪਾਂ ਨੂੰ ਕਹਿ ਤਾ, ਠੀਕ ਹੈ। ਕੋਈ ਗੱਲ ਨਹੀਂ ਬਾਈ, ਗਲਤੀ ਹੋ ਗਈ, ਚਲੋ ਨਹੀਂ ਪਾਉਂਦੇ ਅੱਗੇ ਤੋਂ। ਕੋਈ ਆਪਾਂ ਨੂੰ ਕੋਈ ਐਡੀ ਗੱਲ ਨਹੀਂ ਵੀ ਆਪਾਂ ਵੀਡੀਓ ਪਾਉਣੀਆਂ ਹੀ ਆ। ਪਰ ਥੋੜਾ ਜਿਹਾ ਤੂੰ ਇਸ ਗੱਲ ਤੇ ਵੀਡੀਓ ਪਾਈ ਵੀ ਯਾਰ, ਜੇ ਕੋਈ ਬਣਾਉਂਦਾ ਵੀਡੀਓ, ਕੋਈ ਨਹੀਂ, ਬਲੌਗ ਬਣਾਉਣੇ ਹੁੰਦੇ, ਕਿਤੇ ਜਾਂਦੇ ਆ, ਕੋਈ ਫੰਕਸ਼ਨ ਆ ਘਰੇ ਬਣਾਓ, ਕੋਈ ਹਰੇਕ ਗੱਲ ਤੇ ਯਾਰ ਬਲੌਗ, ਇਹਨੂੰ ਤਾਂ ਨਹੀਂ ਬਲੌਗ ਕਹਿੰਦੇ ਵੀ ਹਰੇਕ ਗੱਲ ਤੇ ਵੀਡੀਓ, ਵੀ ਪੈਸੇ ਹੀ ਅਗਲੇ ਨੇ ਮੁੱਖ ਰੱਖ ਲਿਆ। ਕੁੱਲ ਮਿਲਾ ਕੇ ਇਹ ਹੈ, ਪੈਸਾ ਬਹੁਤ ਮੁੱਖ ਰੱਖਿਆ ਵਾ ਲੋਕਾਂ ਨੇ, ਕੋਈ ਫਰਕ ਨਹੀਂ ਪੈਂਦਾ, ਕੋਈ ਸ਼ਰਮ ਨਹੀਂ, ਸਿੱਧੀ ਗੱਲ ਹੀ ਹੈ, ਬਸ ਪੈਸਾ ਮੁੱਖ ਹੈ। ਤੇ ਕੋਈ ਗੱਲ ਨਹੀਂ ਬਾਈ, ਆਪਾਂ ਮੰਗਦੇ ਆ ਮਾਫੀ ਬਾਈ ਤੋਂ, ਠੀਕ ਹੈ। ਚਲੋ ਅੱਗੇ ਤੋਂ ਆਪਾਂ ਨਹੀਂ ਪਾਉਂਦੇ। ਸਮਾਜਿਕ ਮੁੱਦੇ ਵਾਲਾ ਕੋਈ ਚੈਨਲ ਆ ਬਾਈ ਦਾ, ਹੈਗਾ ਗਾ YouTube ਤੇ, ਤੇ ਮਨਪ੍ਰੀਤ ਸਿੰਘ, ਡਾਕਟਰ ਮਨਪ੍ਰੀਤ ਸਿੰਘ ਨਾਮ ਆ। ਫੋਨ ਆਇਆ ਆਪਾਂ ਨੂੰ, ਵਧੀਆ, ਚਲੋ ਅਗਲੇ ਨੇ ਵੀ ਡੀਲ ਕੀਤਾ ਵਧੀਆ, ਆਪਾਂ ਵੀ ਅਗਲੇ ਨੂੰ ਕੋਈ ਗਲਤ ਨਹੀਂ ਬੋਲੇ, ਗਲਤ ਬੋਲਣ ਦਾ ਆਪਾਂ ਨੂੰ ਹੱਕ ਵੀ ਨਹੀਂ। ਚਲੋ ਉਹ ਕਹਿੰਦਾ ਵੀ ਨਹੀਂ, ਆਪਾਂ ਗਾਲ ਨਹੀਂ ਕੱਢਣੀ, ਆਪਾਂ ਇਸ ਸੰਵਿਧਾਨ ਚੋਂ ਆਏ ਆ, ਨਹੀਂ ਕਰਦੇ ਬਾਈ, ਕੁਛ ਨਹੀਂ ਆਪਾਂ ਉਹ ਕਰਦੇ, ਪਰ ਐਂ ਵੀ ਲਿਖ ਕੇ ਮੈਂ ਜ਼ਰੂਰ ਪਾਇਆ ਕਰੂੰ, ਜਵਾਬ ਤਾਂ ਇਹਨਾਂ ਨੂੰ ਦਿਆ ਕਰੂੰਗਾ, ਜਿਹੜੇ ਮਤਲਬ ਵੱਡੇ ਬਲੌਗਰ ਬਣੇ ਫਿਰਦੇ ਆ ਨਾ, ਕੋਈ ਵੇਂਹਦਾ ਹੀ ਨਹੀਂ ਵੀ ਸਿਰ ਤੇ ਚੁੰਨੀ ਹੈ ਜਾਂ ਨਹੀਂ ਹੈ, ਜਾਂ ਕੋਈ ਵੀ ਗੱਲ ਮਤਲਬ ਨਹੀਂ ਕਹਿੰਦਾ। ਵੈਸੇ ਐਂ ਵੀ ਆਪਾਂ ਨੂੰ ਜਿਹਦੇ ਬੰਦੇ ਨੇ ਫੋਨ ਲਾਇਆ, ਆਪਾਂ ਵੀਡੀਓ ਡਿਲੀਟ ਕਰਤੀ ਸੀ, ਉਹਦੀ ਕਰਤੀ ਸੀ। ਚਲੋ ਕੋਈ ਨਹੀਂ, ਨਹੀਂ ਵੀ ਹੋਈ, ਜੇ ਤੁਹਾਨੂੰ ਭੁਲੇਖਾ ਇਸ ਚੀਜ਼ ਦਾ, ਕੋਈ ਨਹੀਂ, ਆਪਾਂ ਡਿਲੀਟ ਕਰਤੀ ਹੁਣ, ਤੁਸੀਂ ਚੈੱਕ ਕਰ ਲਿਓ। ਜੇ ਕੋਈ ਹੋਰ ਵੀ ਵੀਡੀਓ ਹੈ, ਹੋਰ ਵੀ ਵੀਡੀਓ ਹੈ ਨਾ, ਜੇ ਕੋਈ ਵੀ ਤੁਹਾਨੂੰ ਲੱਗਦਾ ਵੀ ਇਹ ਵੀ ਡਿਲੀਟ ਕਰਨ ਵਾਲੀ ਹੈ ਤੇ ਸਾਨੂੰ ਇਸ ਦਿਲ ਤੇ ਲੱਗੀ ਹੈ ਵੀਡੀਓ, ਕੋਈ ਨਹੀਂ, ਆਪਾਂ ਉਹ ਵੀ ਡਿਲੀਟ ਕਰ ਦਾਂਗੇ, ਕੋਈ ਵੱਡੀ ਗੱਲ ਨਹੀਂ, ਆਪਾਂ ਨੂੰ ਡਿਲੀਟ ਹੀ ਕਰਨੀ ਹੈ, ਮੋਬਾਈਲ ਨਾਲ ਪੰਗੇ ਲਈ ਜਾਂਦੇ ਰਹਿੰਦੇ ਹਾਂ ਸਾਰਾ ਦਿਨ, ਤੇ ਆਪਾਂ ਉਹ ਵੀ ਕਰ ਦਾਂਗੇ, ਵੱਡੀ ਗੱਲ ਨਹੀਂ ਕੋਈ।
ਪਰ ਵੀਰ ਬਣ ਕੇ ਇੱਕ ਪਾਸੇ ਨਾ ਲੈ ਕੇ ਜਾਇਆ ਕਰੋ। ਹੋਰ ਵੀਡੀਓ ਵੀ ਪਾਈਆਂ ਮੇਰੇ ਨਾਲ। ਤੂੰ ਕਹਿੰਦਾ ਸੀ ਉਹ ਬੀਬੀ ਨੂੰ ਕਹਿ ਦੇਣਾ ਤੂੰ ਮਸੀਹ ਵਾਲੀ ਨੂੰ। ਪਰ ਐ ਬਾਬਾ ਜਿਹੜਾ ਬਣਦਾ ਯਾਰ, ਉਹ ਤੇ ਆਪਾਂ ਲਿਖਤਾ, ਉਹਨੂੰ ਤਾਂ ਆਪਾਂ ਕੋਈ ਗਲਤ ਨਹੀਂ ਕਿਹਾ ਸ਼ਬਦ। ਜੇ ਉਹਨੂੰ ਆਪਾਂ ਇੱਕ ਵੀ ਗਲਤ ਸ਼ਬਦ ਕਿਹਾ ਤਾਂ ਤੁਸੀਂ ਦੱਸੋ ਬਈ ਯਾਰ ਮੈਂ ਉਹਨੂੰ ਜਾਤ ਪਾਤ ਤੇ ਪਰਖਿਆ ਜਾਂ ਕੁਛ ਹੈ। ਠੀਕ ਹੈ, ਕੋਈ ਨਹੀਂ ਬਾਈ, ਤੁਹਾਨੂੰ ਲੱਗਿਆ ਆਪਾਂ ਮਾਫੀ ਮੰਗ ਲਈ, ਨਹੀਂ ਪਾਉਂਦੇ ਅੱਗੇ ਤੋਂ ਆਪਾਂ, ਕੋਈ ਵੱਡੀ ਗੱਲ ਨਹੀਂ। ਪਰ ਹੋਰ ਵੀ ਮੁੱਦੇ ਬਾਈ ਮੇਰੇ ਲਿਖੇ ਵੇ ਆ, ਛੇੜੇ ਵੇ ਆ, ਉਹਨਾਂ ਤੇ ਵੀ ਥੋੜ੍ਹੀ ਜਿਹੀ ਗੌਰ ਕਰਿਓ। ਬੱਸਾਂ ਵਾਲਾ ਮੁੱਦਾ ਚੱਕਿਆ ਸੀ, ਟੂਲ ਵਾਲਿਆਂ ਦਾ ਮੁੱਦਾ ਚੱਕਿਆ ਸੀ, ਇਹ ਮੁੱਦੇ ਚੱਕੇ ਸੀ, ਇਹਨਾਂ ਦਾ ਹੱਲ ਵੀ ਹੋ ਗਿਆ। ਹੁਣ ਬੂਟੇ ਲਾਏ ਸੀ, ਹੱਥੀਂ ਲਾਏ ਸੀ, ਬਹੁਤ ਵਧੀਆ, ਅਗਲੇ ਨੇ ਪਾਣੀ ਪਾ ਪਾ ਕੇ, ਕਿਸੇ ਦੇ ਮੱਥੇ ਸੀ, ਕਿਸੇ ਦੇ ਵਾਹਣ 'ਚ ਸੀਗੇ, ਸਾਰੇ ਅੱਗ ਲਾਤੀ। ਆਪਾਂ ਵੀਡੀਓ ਪਾਵਾਂਗੇ, ਉਹਦੀ ਵੀਡੀਓ ਪਾਵਾਂਗੇ ਉਹਦੀ, ਫਿਰ ਤੁਸੀਂ ਸਪੋਰਟ ਕਰਨੀ ਹੈ ਇਸ ਚੀਜ਼ ਦੀ, ਸਪੋਰਟ ਕਰਿਆ ਕਰੋ, ਇਹਦੀ ਵੀ ਸਪੋਰਟ ਕਰਿਆ ਕਰੋ। ਇਕੱਲੀ ਇਹ ਨਾ ਵੇਖਿਆ ਕਰੋ ਨੂਰ ਦੀ ਮੰਮੀ ਦੀ ਵੀਡੀਓ ਪਾਤੀ, ਹੋਰ ਪਾਤੀ, ਕਾਲੋ ਦੀ ਵੀਡੀਓ ਪਾਤੀ, ਸੋਨੂ ਕੌਰ ਦੀ। ਨਹੀਂ, ਆਪਾਂ ਇਸ ਗੱਲ ਦਾ ਕੋਈ ਨਹੀਂ, ਇਹ ਗੱਲ ਠੀਕ ਹੈ ਤੁਹਾਨੂੰ ਲੱਗੀ, ਆਪਾਂ ਕੋਈ ਗੱਲ ਨਹੀਂ, ਇਸ ਗੱਲ ਦੀ ਮਾਫੀ ਮੰਗਦੇ ਹਾਂ ਤੇ ਅੱਗੇ ਤੋਂ ਨਹੀਂ ਪਾਉਂਦੇ, ਕੋਈ ਨਹੀਂ। ਤੇ ਪਰ ਐਂ ਵੀ ਇਹਨਾਂ ਦੀ ਬਾਈ ਡਿਬੇਟ ਤਾਂ ਅਸੀਂ ਜ਼ਰੂਰ ਕਰਿਆ ਕਰਾਂਗੇ। ਗਲਤ ਸ਼ਬਦ ਕੋਈ ਵਰਤਦੇ ਨਹੀਂ, ਹਰੇਕ ਬੰਦਾ ਹੀ ਕਰੀ ਜਾਂਦਾ ਬਾਈ, ਬਹੁਤ ਕੁਝ ਲਿਖੀ ਜਾਂਦੇ ਲੋਕ, ਉਹਨਾਂ ਤੇ ਵੀ ਤੁਸੀਂ ਮਾੜਾ ਜਿਹਾ ਕਰਿਓ। ਇਕੱਲਾ ਮੈਂ ਮੇਰੀ ਵੀਡੀਓ ਮੰਨ ਲਓ ਮੈਂ ਪਾਤੀ, ਉਹਦੇ ਤੇ ਕਮੈਂਟ ਆ ਗਏ, ਉਹ ਇੱਕ ਉਹ ਰਹਿ ਗਿਆ। ਹਰੇਕ ਦੀ ਆਈਡੀ ਤੇ ਮੈਸੇਜ ਕਰੋ, ਉਹਨਾਂ ਦਾ ਨੰਬਰ ਲਓ, ਉਹਨਾਂ ਦਾ ਕਾਰਵਾਈ ਕਰੋ, ਫਿਰ ਆਪਾਂ ਮੰਨਾਂਗੇ। ਇੱਕੋ ਇੱਕ ਵੀਡੀਓ ਪਾਈ ਹੈ ਤੁਸੀਂ, ਬਾਕੀ ਤਾਂ ਤੁਹਾਡੇ ਮੁੱਦੇ ਹੀ ਹੈ। ਇੱਕੋ ਇੱਕ ਤੁਸੀਂ ਵੀਡੀਓ ਪਾਈ ਹੈ ਇਹ, ਆਪਾਂ ਉਸ ਚੀਜ਼ ਦੀ ਮਾਫੀ ਮੰਗ ਲੈਂਦੇ ਹਾਂ, ਕੋਈ ਗੱਲ ਨਹੀਂ। ਬਹੁਤ ਵਾਰੀ ਹੁਣ ਮੈਂ ਤਿੰਨ ਚਾਰ ਵਾਰੀ ਮਾਫੀ ਮੰਗ ਲਈ, ਹੋਰ ਕਿੰਨੇ ਵਾਰੀ ਮਤਲਬ ਮਾਫੀ ਮੰਗੀਏ। ਪਰ ਇੱਕ ਵੀਡੀਓ ਨਾ ਦੇਖੋ, ਹੋਰ ਵੀ ਵੀਡੀਓ ਫਿਰ ਮੈਂ ਪਾਈਆਂ ਹੋਊਗਾ ਤੇ ਕੋਈ ਗੱਲ ਨਹੀਂ। ਤੁਸੀਂ ਹੁਣ ਇਹ ਚੈਨਲ ਤੇ ਪਾ ਦਿਓ ਵੀ ਮੁੰਡੇ ਨੇ ਭਾਈ ਮਾਫੀ ਮੰਗ ਲਈ। ਤੇ ਹੋਰ ਵੇਹਣੇ ਆ, ਕੋਈ ਨਹੀਂ, ਫਿਰ ਪਾਉਣ ਦਿਓ ਇਹਨਾਂ ਨੂੰ ਜਿਹੜੇ ਵੀਡੀਓ ਪਾਉਂਦੇ ਆ, ਇਹ ਵਾਲੇ ਵੱਡੇ ਬਣੇ ਫਿਰਦੇ ਆ ਨਾ ਜਿਹੜੇ, ਜਿਨ੍ਹਾਂ ਨੂੰ ਕੱਪੜੇ ਪਾਉਣ ਦਾ ਢੰਗ ਨਹੀਂ, ਜਿਹਨਾਂ ਨੂੰ ਹੋਰ ਨਹੀਂ। ਆਪਾਂ ਸਾਰੇ ਕੋਈ ਨਹੀਂ ਲਿਖ ਕੇ ਆਪਾਂ ਕਲਮ ਨਾਲ ਮਾਰ ਦਾਂਗੇ ਸਿੱਧਾ, ਆਪਣੇ ਕੋਲੇ ਗੁਣ ਹੈਗੇ ਆ, ਕੋਈ ਨਹੀਂ, ਪਰਮਾਤਮਾ ਨੇ ਬਖਸ਼ੇ ਵੇ। ਪਰ ਤੁਸੀਂ ਕਹਿੰਦੇ ਸੀ ਬੀ ਆਰ ਅੰਬੇਡਕਰ ਦੇ ਤੁਸੀਂ ਸਿਧਾਂਤ ਨਹੀਂ ਪੜ੍ਹੇ, ਸੰਵਿਧਾਨ ਨਹੀਂ ਪੜ੍ਹਿਆ। ਨਹੀਂ ਵੀਰੇ, ਪੜ੍ਹਿਆ ਸਾਰਿਆਂ ਨੇ, ਪੜ੍ਹਾਈ ਸਾਰਿਆਂ ਨੇ ਕੀਤੀ ਆ। ਇਹ ਸੋਸ਼ਲ ਮੀਡੀਆ ਹੀ ਹੈ ਜਾਂ ਹੁਣ ਹੋ ਗਿਆ, ਮੋਬਾਈਲਾਂ ਨੇ ਥੋੜ੍ਹਾ ਜਿਹਾ ਕੰਮ ਚੱਕ ਤਾਂ ਦਿੱਤਾ ਜ਼ਿਆਦਾ, ਕਿਉਂਕਿ ਹਰੇਕ ਕੋਈ ਏਜ ਨਹੀਂ ਵੇਂਹਦਾ ਆਪਦਾ, ਕੋਈ ਵੇਂਹਦਾ ਨਹੀਂ ਵੀ ਸਾਡੇ ਕੀ ਪਾਇਆ ਕੀ ਨਹੀਂ ਪਾਇਆ। ਉਹਨਾਂ ਨੂੰ ਵੀ ਥੋੜ੍ਹਾ ਜਿਹਾ ਕਹੋ, ਚੈਲੰਜ ਕਰਦਾ ਮੈਂ ਇਹਨਾਂ ਨੂੰ, ਨੂਰ ਦੀ ਮੰਮੀ ਹੋ ਗਈ, ਹੋਰ ਆ ਜਿਹੜੇ ਬਣਾਉਂਦੇ ਆ ਵੀਡੀਓ, ਕੋਈ ਨਹੀਂ, ਲਿਖ ਕੇ ਜਵਾਬ ਜ਼ਰੂਰ ਦਊਂ, ਕਲਮ ਨਾਲ ਜਵਾਬ ਜ਼ਰੂਰ ਦਊਂ ਤੁਹਾਨੂੰ, ਖੜਦਾ ਨਹੀਂ। ਨਾ ਹੀ ਮੈਂ ਜਾਤੀ ਮਤਲਬ ਕੋਈ ਸ਼ਬਦ ਵਰਤਾ, ਨਾ ਹੀ ਮੈਂ ਵਰਤਿਆ ਜੀ, ਠੀਕ ਹੈ। ਕੋਈ ਪੈ ਗਈ ਉਹ ਵੀਡੀਓ, ਠੀਕ ਹੈ, ਤੇ ਉਹਦੇ ਲਈ ਮਾਫੀ ਹੈ। ਪਰ ਐ ਵੀ ਹੁਣ ਮੈਂ ਲਿਖ ਕੇ ਪਾਉਂਗਾ ਜ਼ਰੂਰ, ਲਿਖ ਕੇ ਜਵਾਬ ਦਿਆ ਕਰੂੰਗਾ। ਤੇ ਬਾਕੀ ਤੁਸੀਂ ਕਹਿੰਦੇ ਸਾਡਾ ਸੰਵਿਧਾਨ ਪੜ੍ਹਿਆ, ਵੀਰੇ ਸੰਵਿਧਾਨ ਅਸੀਂ ਪੜ੍ਹਦੇ ਹਾਂ, ਕਿਤਾਬਾਂ ਸਾਡੇ ਕੋਲ ਵੀ ਪਈਆਂ, ਜਦੋਂ ਟਾਈਮ ਮਿਲਦਾ। ਇਹ ਦੇਖੋ ਕਿਤਾਬ ਤੁਹਾਨੂੰ ਦਿਖਾਉਣੇ ਆ, ਇਹ ਕਿਤਾਬ, ਠੀਕ ਹੈ, ਇਹ ਵੀ ਪੜ੍ਹੀ ਹੋਈ ਹੈ ਮੇਰੀ, ਠੀਕ ਹੈ, ਇਹ ਪੜ੍ਹਦਾ ਮੈਂ।
ਇਕੱਲਾ ਮਤਲਬ ਤੁਸੀਂ ਨਹੀਂ ਸੰਵਿਧਾਨ ਪੜ੍ਹਿਆ, ਸੰਵਿਧਾਨ ਸਾਰਿਆਂ ਨੇ ਪੜ੍ਹਿਆ। ਡਾਇਰੀ ਮੇਰੇ ਕੋਲੇ ਹੈ ਨਹੀਂ, ਗੱਲ ਕਰ ਕਿਤਾਬਾਂ ਹੈ ਨਹੀਂ ਮੇਰੇ ਕੋਲੇ ਹੁਣ ਇੱਥੇ, ਨਹੀਂ ਮੈਂ ਤੁਹਾਨੂੰ ਸਾਰੀਆਂ ਦਿਖਾਉਂਦਾ। ਤੇ ਕੋਈ ਗੱਲ ਨਹੀਂ, ਜੇ ਤੁਹਾਨੂੰ ਬੁਰਾ ਲੱਗਿਆ ਤਾਂ ਮਾਫੀ ਹੈ ਇਸ ਗੱਲ ਲਈ। ਪਰ ਐਂ ਵੀ ਥੋੜਾ ਜਿਹਾ ਤੁਸੀਂ ਇਸ ਗੱਲ ਦੀ ਵੀਡੀਓ ਬਣਾਓ ਵੀ ਭਾਈ ਆਪਣਾ ਭਾਈਚਾਰਾ ਜਾਂ ਦਲਿਤ ਭਾਈਚਾਰੇ ਨੂੰ ਥੋੜਾ ਜਿਹਾ ਲੱਗਦਾ ਹੈ ਵੀ ਹਰੇਕ ਗੱਲ ਦਿਖਾਉਣੀ ਵੀ ਗਲਤ ਹੁੰਦੀ ਆ। ਆਪਾਂ ਐਂ ਹੋ ਗਿਆ, ਆਪਾਂ ਉੱਠ ਗਏ, ਆਪਾਂ ਐਂ ਕਰੀ ਜਾਂਦੇ ਆ, ਉਹ ਜਵਾਕ ਟੱਟੀ ਬੈਠਾ, ਇਹ ਕੋਈ ਗੱਲਾਂ ਯਾਰ ਕੋਈ ਹੈ ਤੰਤ ਵਾਲੀਆਂ? ਹੁਣ ਤੁਸੀਂ ਕਹੋਗੇ ਵੀ ਹਾਂ, ਉਹਨਾਂ ਦਾ ਹੱਕ ਹੈ, ਹਰੇਕ ਬੰਦੇ ਦਾ ਹੱਕ ਹੈ ਵੀਡੀਓ ਪਾਉਣ ਦਾ। ਚਲੋ ਪਾਈ ਜਾਣ, ਪਰ ਠੋਕਵਾਂ ਜਵਾਬ ਤਾਂ ਹੁਣ ਕਲਮ ਨਾਲ ਹੀ ਦੇਵਾਂਗੇ। ਉਹਦੇ ਲਈ ਆਪਾਂ ਮਾਫੀ ਹੈ। ਚਲੋ ਕੋਈ ਪਾਤੀ ਵੀਡੀਓ ਜਿਹੜੀ ਪਈ ਹੈ ਜਾਂ ਵੀਡੀਓ ਪਾਤੀ, ਆਪਾਂ ਡਿਲੀਟ ਵੀ ਕਰਤੀਆਂ ਵੀਡੀਓ ਆਪਣੇ ਚੈਨਲ ਤੋਂ ਕਰਤੀਆਂ ਡਿਲੀਟ। ਤੇ ਕੋਈ ਨਹੀਂ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ ਫੋਨ ਲਾਉਣ ਲਈ। ਮੈਂ ਤੁਹਾਨੂੰ ਦੱਸੂੰਗਾ, ਮੁੱਦੇ ਹੈਗੇ ਮੇਰੇ ਕੋਲ ਇੱਕ ਦੋ, ਤੁਸੀਂ ਕਿਹਾ ਵੀ ਆ ਵੀ ਮੈਂ ਸਾਥ ਦੇਵਾਂਗੇ ਜ਼ਰੂਰ। ਇੱਕ ਦੋ ਮੁੱਦੇ ਹੈਗੇ, ਆਪਾਂ ਉਹਦੇ ਤੇ ਥੋੜਾ ਜਿਹਾ ਕਰਨਾ ਉਹਨਾਂ ਦਾ ਕੰਮ, ਕਿਉਂਕਿ ਅੜੇ ਪਏ ਆ ਕੰਮ। ਤੇ ਕੋਈ ਗੱਲ ਨਹੀਂ, ਮੁੱਦੇ ਚੱਕਣ ਵਾਲੇ ਵੀਰੇ ਅਸੀਂ ਆ, ਕੋਈ ਐ ਨਹੀਂ। ਚਲੋ ਇੱਥੇ ਮਜ਼ਾਕ ਮਜ਼ਾਕ 'ਚ ਕੋਈ ਵੀਡੀਓ ਪਾਤੀ, ਉਹ ਗੱਲ ਵੱਖਰੀ ਹੈ, ਪਰ ਸਾਰੀਆਂ ਲਿਖੀਆਂ ਹੋਈਆਂ ਵੀਡੀਓ ਪਾਈਆਂ ਮੇਰੇ ਨੇ, ਲਿਖ ਕੇ ਆਪ ਹੀ ਪਾਉਣਾ। ਮੈਂ ਤੁਹਾਨੂੰ ਡਾਇਰੀ ਹੈ ਨਹੀਂ ਮੇਰੇ ਕੋਲ, ਨਹੀਂ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਕਿ ਕੀ ਕੁਛ ਮੇਰੇ ਕੋਲ ਲਿਖਿਆ ਹੋਇਆ। ਤੇ ਜਿਹੜੇ ਆ ਹੁਣ ਤੁਸੀਂ ਬੀਬੀ ਦੀ ਗੱਲ ਕੀਤੀ ਹੈ ਜੱਸੂ ਮਸੀਹ ਵਾਲੀ, ਠੀਕ ਆ ਮਾਤਾ, ਤੂੰ ਪਾ, ਅਸੀਂ ਇਹ ਨਹੀਂ ਕਹਿੰਦੇ ਵੀਡੀਓ ਨਹੀਂ ਪਾਉਂਦਾ, ਉਹੀ ਗੱਲ ਆ ਗਈ, ਵੀਡੀਓ ਪਾਉਂਦਾ ਹਰੇਕ ਦਾ ਹੱਕ ਹੈ, ਪਰ ਰੱਬ ਨਾ ਨਾ ਬਣੋ। ਮੈਨੂੰ ਐ ਦੱਸਿਆ ਪਰਮਾਤਮਾ ਨੇ, ਮੈਨੂੰ ਐ ਦੱਸਿਆ ਪਰਮਾਤਮਾ ਨੇ। ਯਾਰ ਪਰਮਾਤਮਾ ਐਂ ਮਿਲ ਜਾਂਦਾ? ਪਰਮਾਤਮਾ ਤਾਂ ਹਲੇ ਉਹ ਵੀ ਭਟਕਦੇ ਫਿਰਦੇ ਆ ਜਿਹੜੇ ਸਮਾਧੀਆਂ ਲਾਈ ਬੈਠੇ ਆ। ਪਰਮਾਤਮਾ ਹੀ ਆ ਵੀ ਐਂ ਮਿਲ ਜੂ, ਰੱਬ ਐਂ ਪਾ ਲੈਂਦੇ ਆਪਾਂ? ਨਹੀਂ, ਸੰਵਿਧਾਨ ਕਾਨੂੰਨ ਬਹੁਤ ਤਕੜੇ ਆ, ਇਹ ਛੱਡਦੇ ਨਹੀਂ ਕਿਸੇ ਚੀਜ਼ ਨੂੰ। ਜੇ ਆਪਾਂ ਕਹਿ ਦਈਏ ਵੀ ਛੱਡ ਦੇਣਗੇ, ਛੱਡਦੇ ਨਹੀਂ, ਚਾਹੇ ਉਹ ਬੰਦਾ ਜਿੰਨਾ ਵੀ ਪਾਵਰਫੁੱਲ ਹੋਵੇ, ਇਹ ਛੱਡਦੇ ਨਹੀਂ। ਇਹ ਕਾਰਵਾਈ ਕਰਕੇ ਹਟਣਗੇ। ਜਿਹੜੇ ਨੇ ਜੋ ਕੀਤਾ ਉਹਨੂੰ ਸਜ਼ਾ ਮਿਲੀ ਜਾਂਦੀ ਆ। ਪਰ ਆਪਾਂ ਰੱਬ ਨਾ ਬਣੀਏ, ਆਪਾਂ ਨਾ ਕਹੀਏ ਵੀ ਸਾਨੂੰ ਪਰਮਾਤਮਾ ਰਾਤ ਇੰਜ ਕਹਿ ਕੇ ਗਿਆ, ਇੰਜ ਕਹਿ ਕੇ ਗਿਆ। ਇਹ ਗੱਲਾਂ ਨਹੀਂ ਚੰਗੀਆਂ। ਠੀਕ ਆ ਵੀਰੇ, ਮਾਫੀ ਮੰਗਦੇ ਆ, ਤੁਹਾਡੇ ਤੋਂ ਮਾਫੀ ਮੰਗਦੇ ਆ। ਮਨਪ੍ਰੀਤ ਸਿੰਘ, ਸਮਾਜਿਕ ਮੁੱਦੇ ਵਾਲਾ ਮੁੰਡਾ ਜਿਹੜਾ। ਤੇ ਚਲੋ ਕੋਈ ਨਹੀਂ, ਨਹੀਂ ਪਾਉਂਦੇ ਅੱਗੇ ਤੋਂ ਵੀਡੀਓ, ਪਰ ਕਲਮ ਨਾਲ ਜਵਾਬ ਤਾਂ ਜ਼ਰੂਰ ਦੇਵਾਂਗੇ। ਤੇ ਕੋਈ ਗੱਲ ਨਹੀਂ ਬਾਈ ਜੀ, ਸਤਿ ਸ੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਫੋਨ ਲਾਉਣ ਲਈ।